ਆਪਾਂ ਸ਼ੋਅ ਹੈਗੀ ਆਹ, ਇਹ ਚੱਕਦੀ ਕਰੀ ਆ ਇਸ ਲੋਟ ਆਪਾਂ ਨੇ ਇੱਧਰੋਂ, ਇਸ ਲੋਟ ਚੱਕਦੀ ਕਰੀ ਆ ਇਹ। ਇਹ ਆਪਾਂ ਸਵਰਾਜ ਵਾਲੇ ਐਂਡ ਲਾ ਕੇ ਉਰੇ ਤੇ ਰੇਸ ਇਹਦੀ ਆਪਾਂ ਰੈਡੀ ਕਰ ਦਿੰਨੇ ਆ ਇਸ ਤਰ੍ਹਾਂ। ਆਹ ਦੇਖੋ, ਐ ਮਾੜੇ ਨਾਲ ਰੇਸ ਆਉਂਦੀ ਆ। ਹੱਥ ਵਾਲਾ ਕਲੱਚ ਆ ਜਿਹੜਾ, ਇਹ ਵੀ ਆਪਾਂ ਚੱਲਦਾ ਰੱਖਿਆ ਹੈਗਾ ਇਸ ਤਰ੍ਹਾਂ। ਤੇ ਇਹਨਾਂ ਦੀ ਢਿੱਲ ਵਗੈਰਾ ਕੱਢ ਕੇ ਫੇਰ ਚੱਲੇ ਆਪਾਂ ਪੂਰੀ। ਆਹ ਫੁੱਲ ਢਿੱਲ ਕੱਢੀ ਆ, ਗੇਅਰ ਗੂਰ ਦਾ ਫੁੱਲ ਕੰਮ ਹੋਇਆ। ਕਿਸਾਨ ਭਰਾਵੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਅੱਜ ਗੁਰੂ ਨਾਨਕ ਟਰੈਕਟਰ ਵਰਕਸ਼ਾਪ ਦੇ ਨਾਲ। ਮੈਂ ਤੁਹਾਡਾ ਵੀਰ ਗੁਰਜੰਟ ਧਨੌਲਾ। ਅੱਜ ਦੀ ਵੀਡੀਓ ਹੈਗੀ ਟਰੈਕਟਰ 94 ਮਾਡਲ 911 ਜਿਹੜਾ ਆਪਣੇ ਕੋਲੇ ਸੁਨਾਮ ਤੋਂ ਆਇਆ ਹੋਇਆ ਹੈਗਾ। ਇਹਦੇ ਬਾਰੇ ਆਪਾਂ ਤੁਹਾਨੂੰ ਥੋੜ੍ਹੀ ਥੋੜ੍ਹੀ ਜਾਣਕਾਰੀ ਦਿੰਦੇ ਆਂਗੇ। ਇਹ ਆਪਾਂ ਟਰੈਕਟਰ ਜਿਹੜਾ ਰੰਗ ਤੇ ਲਾਉਣਾ ਗਾ। ਇਹ ਆਪਣਾ ਤੀਜਾ ਟਰੈਕਟਰ ਹੈਗਾ ਇਸ ਮਹੀਨੇ ਦੇ ਵਿੱਚ। ਅੱਜ ਤਰੀਕ 7 ਹੋ ਗਈ। 7 ਤਰੀਕ ਦੇ ਵਿੱਚ ਅੱਜ ਆਪਣਾ ਤੀਜਾ ਟਰੈਕਟਰ ਰੰਗ ਤੇ ਜਾ ਰਿਹਾ। ਤਿੰਨ ਟਰੈਕਟਰ ਆਪਾਂ ਇਕੱਠੇ ਕਰ ਲਏ ਰੰਗ ਤੇ। ਇਹ ਤੋਂ ਬਾਅਦ ਦੋ ਟਰੈਕਟਰ ਆਪਣੇ ਹੋਰ ਰੰਗ ਲਈ ਤਿਆਰ ਹੋਈ ਜਾਂਦੇ ਨੇਗੇ। ਤੇ ਇਹਦੇ ਆਪਾਂ ਸਾਰਿਆਂ ਤੋਂ ਪਹਿਲਾਂ ਜਿਹੜਾ ਘੋੜਾ ਬੈਂਪਰ ਲਾਇਆ ਹੈਗਾ, ਘੋੜਾ ਬੈਂਪਰ ਆਪਾਂ 1 ਇੰਚੀ ਪਲੇਟ ਦੇ ਵਿੱਚ ਲਾਇਆ। ਇਹ ਸਾਰਾ 1 ਇੰਚੀ ਪਲੇਟ ਆ ਇਹ, ਇਹਦੇ ਵਿੱਚ ਲਾਇਆ ਘੋੜਾ ਬੈਂਪਰ। ਇਹਦੀ 24 ਕੁ ਇੰਚ ਲੰਬਾਈ ਹੈਗੀ। ਜੇ ਇੱਧਰ ਨੂੰ ਦੇਖੀਏ ਆਪਾਂ, 24 ਕੁ ਇੰਚ ਲੰਬਾਈ ਆ ਇਹਦੀ। ਤੇ ਜਿਹੜੇ ਨਟ ਨੇ ਇਹ TVS ਦੇ ਨਟ ਪਾਏ ਆ ਪਰ ਨਾਲ। ਤੇ ਜੇ ਤੁਸੀਂ ਵੀ ਬੈਂਪਰ ਲਵਾਉਣਾ ਹੁੰਦਾਗਾ, ਕਈ ਬੰਦੇ ਕੀ ਕਰਦੇ ਆਗੇ, ਬੈਂਪਰ ਇੱਥੋਂ ਇੱਥੇ ਤੱਕ ਹੀ ਲਵਾਉਂਦੇ ਆ, ਉਰੇ ਤੱਕ ਹੀ। ਇੱਥੇ ਤੱਕ ਨਾ ਲਵਾਇਆ ਕਰੋ। ਇਹ ਚੁੱਲ੍ਹਾ ਜਿਹੜਾ ਕਮਜ਼ੋਰਾ ਹੁੰਦਾਗਾ, ਇਹਦੀ ਸਪੋਰਟ ਇੱਥੇ ਜਾ ਕੇ ਬਣਦੀ ਹੈ ਜੀ ਇਹਦੇ ਨਾਲ। ਇਹ ਫੁੱਲ ਸਾਈਜ਼ ਆ, ਇਸ ਤਰ੍ਹਾਂ ਲਵਾਇਆ ਕਰੋ ਜੇ ਤੁਸੀਂ ਬੈਂਪਰ ਲਵਾਉਣਾ ਚਾਹੁੰਦੇ ਹੋਗੇ। ਤੇ ਇਸ ਤੋਂ ਬਾਅਦ ਆਪਾਂ ਜਾਣਕਾਰੀ ਦਿੰਦੇ ਇਹਦੀ ਜਿਹੜੀ ਆਪਾਂ ਸ਼ੋਅ ਹੈਗੀ ਆਹ, ਇਹ ਚੱਕਦੀ ਕਰੀ ਆ ਇਸ ਲੋਟ ਆਪਾਂ ਨੇ ਇੱਧਰੋਂ, ਇਸ ਲੋਟ ਚੱਕਦੀ ਕਰੀ ਆ ਇਹ ਫੁੱਲ। ਇਹ ਆਪਾਂ ਚੱਕਦੀ ਕਰਨ ਦਾ ਕਾਰਨ ਕੀ ਹੈ? ਇਹ ਆਪਾਂ ਐਂ ਵੀ ਚੱਕਦੀ ਕਰੀਏ ਤੇ ਥੱਲੋਂ 3 ਇੰਚੀ ਆਪਾਂ ਊਂ ਵੀ ਉੱਚੀ ਕਰੀ ਆ ਇਹ। ਇਹਦਾ ਕਾਰਨ ਕੀ ਹੈ? ਜਿਹੜਾ ਆਪਾਂ ਨੇ ਆਹ ਫਿਲਟਰ ਲਾਇਆ ਜੀ ਉਰੇ, ਵੀ ਇਹ ਫਿਲਟਰ ਆ ਬੱਦਰੀ ਖੋਲ ਕੇ ਬਾਹਰੇ ਕੱਢ ਕੇ ਇੱਥੋਂ ਇਹ ਫਿਲਟਰ ਨਿਕਲ ਆਉਂਦਾ ਤੇ ਇਹਦੇ ਵਿੱਚ ਹਵਾ ਵੱਜ ਜਾਂਦੀ ਹੈ, ਕਿਸਾਨ ਵੀਰਾਂ ਨੂੰ ਸੌਖਾ ਰਹਿੰਦਾ ਕੰਮ। ਤੇ ਨਾਲ ਨਾਲ ਹੀ ਆਪਾਂ ਆਹ ਸਟੀਲ ਦੀ ਫਿਟਿੰਗ ਕਰੀ ਹੈਗੀ, ਨਾਲ ਨਾਲ ਹੀ ਆਪਾਂ ਸਟੀਲ ਦੀ ਫਿਟਿੰਗ ਕਰੀ ਹੈ ਸਾਰੀ, ਦੇਖ ਸਕਦੇ ਹੋ ਤੁਸੀਂ। ਤੇ ਇਹਦੇ 65 ਬਾਈ ਵਾਲਾ ਹਿੱਸਾ ਲਾਇਆ ਆਪਾਂ ਨੇ। ਇਹ ਜਿਹੜਾ ਹਿੱਸਾ ਆਪਾਂ ਇਹ 65 ਬਾਈ ਵਾਲਾ ਲਾਇਆ, ਮੋਟੇ ਸਪੈਂਡਰ ਵਾਲਾ, ਵੱਡੇ ਬੈਰਿੰਗ ਵਾਲਾ ਲਾਇਆ ਇਹ। ਜਿਹੜੇ ਅਗਲੇ ਫਰੰਟ ਵਾਲੇ ਟਾਇਰ ਨੇ, ਇਹ ਆਪਾਂ ਤੁਸੀਂ ਦੇਖ ਸਕਦੇ ਹੋਗੇ ਵੀ 11 10 16 ਦੇ ਪਾਏ ਆ, 10 16 ਦੇ, ਤੇ ਨਾਲ ਸਮੇਤ ਰਿੰਬ ਪਾਏ ਆ। ਜੇ ਆਪਾਂ ਇਹਦੇ ਇੰਜਣ ਦੀ ਗੱਲ ਕਰੀਏ ਜੀ, ਇੰਜਣ ਆ ਜਿਹੜਾ ਇਹਦਾ ਆਪਾਂ ਨੇ ਸਿੰਪਲ ਰੱਖਿਆ ਬਿਲਕੁਲ। ਇਹ ਸਿੰਪਲ ਇੰਜਣ ਦੇ ਸ਼ੌਕੀਨ ਨੇਗੇ। ਤੇ ਬਾਕੀ ਤੁਹਾਨੂੰ ਉੱਧਰ ਹੀ ਦਿਖਾਉਂਦੇ ਆਂਗੇ। ਇਹ ਜਿਹੜੀ ਉਸ ਤੋਂ ਬਾਅਦ ਗੱਲ ਕਰੀਏ ਆਪਾਂ ਪਾਵਰ ਕਟਾਈ ਦੀ, ਆਪਾਂ ਪਾਵਰ ਕਟਾਈ ਕਰਿਆ ਡਬਲ ਜੈਕ ਤੇ ਡਬਲ ਰਾਡ ਨਾਲ। ਤੇ ਜਿਹੜੀ ਪਾਈਪਾਂ ਵਗੈਰਾ ਇਹਦੇ ਜੈਕ ਦੀ ਫਿਟਿੰਗ ਦੀ ਦੇਖ ਸਕਦੇ ਹੋ ਕਿੰਨੀ ਸ਼ਾਨਦਾਰ ਹੈਗੀ। ਤੇ ਜਿਹੜੇ ਬ੍ਰੇਕ ਨੇ ਇਹ ਆਪਾਂ ਕੰਪਨੀ ਮੁਤਾਬਕ ਰੱਖੇ ਨੇ ਉਵੇਂ ਹੀ। ਬ੍ਰੇਕ ਵਾਲੇ ਕਹਿੰਦੇ ਨੇ ਇਹਨੂੰ ਤੇਲ ਵਾਲੇ ਬ੍ਰੇਕ, ਇਹ ਉਵੇਂ ਹੀ ਰੱਖੇ ਨੇ ਉਸੇ ਤਰ੍ਹਾਂ ਹੀ ਆਪਾਂ ਨੇ। ਜਿਹੜੇ ਇਹਦੇ ਬੁਸ਼ ਹੁੰਦੇ ਨੇਗੇ, ਇਹ ਥੋੜ੍ਹੇ ਜਿਹੇ ਆਪਾਂ ਲੰਬੇ ਕਰਕੇ ਲਾ ਦਿੰਦੇ ਹਾਂ ਤੇ ਮੋਟੇ ਲਾ ਦਿੰਦੇ ਹਾਂ ਵੀ ਲੰਬਾ ਟਾਈਮ ਕੱਢ ਜਾਣ, ਵੀ ਇਹ ਢਿੱਲੇ ਨਾ ਪੈਣ।
ਤੇ ਨਾਲ ਨਾਲ ਜੇ ਆਪਾਂ ਰੇਸ ਦੀ ਗੱਲ ਕਰੀਏ, ਜਿਹੜਾ ਰੇਸ ਆ ਇਹ ਆਪਾਂ ਸਵਰਾਜ ਵਾਲੇ ਐਂਡ ਲਾ ਕੇ ਉਰੇ ਤੇ ਰੇਸ ਇਹਦੀ ਆਪਾਂ ਰੈਡੀ ਕਰ ਦਿੰਦੇ ਆ ਇਸ ਤਰ੍ਹਾਂ। ਆਹ ਦੇਖੋ, ਐਂ ਮਾੜੇ ਨਾਲ ਰੇਸ ਆਉਂਦੀ ਆ। ਇਹਦੇ ਵਿੱਚ ਕੀ ਆ, ਡਰਾਈਵਰ ਨੂੰ ਚਲਾਉਣ ਦੇ ਵਿੱਚ ਡਰਾਈਵਰ ਸੌਖਾ ਰਹਿੰਦਾ ਗਾ, ਉਹਦਾ ਜ਼ੋਰ ਨਹੀਂ ਲੱਗਦਾ, ਲੱਤ ਨਹੀਂ ਥੱਕਦੀ ਗੀ। ਉਸ ਤੋਂ ਬਾਅਦ ਇਹ ਟੈਂਕੀ ਆ ਜਿਹੜੀ ਆਪਾਂ ਇਹ ਭਾਈ ਰੂਪੇ ਵਾਲੀ ਲਾਈ ਆ, ਇਹਦੇ ਭਾਈ ਰੂਪੇ ਟੈਂਕੀ ਲਾ ਕੇ ਆ ਝਾਲਰ ਆ ਜਿਹੜੀ ਇੱਥੇ ਆਪ ਲਾਤੀ ਸੀ ਆਪਾਂ ਨੇ, HMT 911 ਲਿਖਤਾ ਸੀ ਇਹਦੇ ਵਿੱਚ। ਤੇ ਬਾਕੀ ਦਾ ਜੇ ਆਪਾਂ ਗੇਅਰ ਕਰਾਉਣ ਦੀ ਗੱਲ ਕਰੀਏ, ਸਾਰੀ ਲੈਫਟ ਲੁਫਟ ਦੀ ਇਹ ਫੁੱਲ ਕੰਮ ਹੋਇਆ ਹੋਇਆਗਾ। ਜਿਵੇਂ ਇਹਦੀਆਂ ਕਿੱਲੀਆਂ ਕੁੱਲੀਆਂ ਖਰਾਬ ਹੁੰਦੀਆਂ ਨੇ ਜੀ, ਇਹ ਸਾਰੀਆਂ ਆਪਾਂ ਨਵੀਆਂ ਪਾ ਦਿੰਦੇ ਨੇ ਜਦੋਂ ਆਪਾਂ ਮੋਡੀਫਾਈ ਕਰ ਦਿਆਂਗੇ। ਮਗਰਾਟਾਂ ਵਗੈਰਾ ਦਾ ਇਹਨਾਂ ਦਾ ਪੁਰਾਣਿਆਂ ਦਾ ਹੀ ਕੰਮ ਕਰਾਤਾ ਆਪਾਂ ਸਾਰਾ। ਆਹ ਹੁੱਕ ਵਗੈਰਾ ਇਹਦੀ ਆਪਾਂ ਗ੍ਰਾਈਂਡਰ ਗਰੂੰਡਰ ਮਾਰ ਕੇ ਸੈੱਟ ਕਰਤੀ, ਲਿੰਕਾਂ ਦੀ ਸਾਰੀ ਟੋਟਲ ਰਿਪੇਅਰ ਕਰਤੀ ਆਪਾਂ ਨੇ। ਆਹ ਟਰਾਲੀ ਵਾਸਤੇ ਲਾਤਾ ਸਮਾਨ ਆਪਾਂ, ਇਹ ਟਰਾਲੀ ਵਾਸਤੇ ਲਾਤਾ ਦੋਨੇ। ਜੇ ਤੁਸੀਂ ਪਲੋ ਹਲ ਪਾਉਣੇ ਆ, ਲਟਾਵੇਂ ਹਲ, ਤਾਂ ਇਹ ਫੁੱਲ ਵਟਾ ਫੁੱਲ ਕੰਮ ਕਰੂਗਾ। ਤੇ ਨਾਲ ਨਾਲ ਆਪਾਂ ਜਿਹੜੀ ਛਾਤਰੀ ਆ ਇਹ ਵੀ ਲਾਈ ਆ ਸਾਰੀ। ਛਾਤਰੀ ਦੇ ਆਪਾਂ ਥੱਲੇ ਵੀ ਜਿਹੜੀਆਂ ਹੈਵੀ ਸਟੈਂਡ ਬਣਾ ਕੇ ਲਾਇਆ ਉਰੇ ਵੀ ਥੱਲੜੀ ਸਾਈਡ। ਤੇ ਉਸ ਤੋਂ ਬਾਅਦ ਜਿਹੜਾ ਕਲੰਪ ਹੈਗਾ ਇਹ ਵੀ ਹੈਵੀ ਲਾਇਆ ਉਰੇ ਕਲੰਪ ਆਪਾਂ ਨੇ, ਵੀ ਛਾਤਰੀ ਹੱਲੇ ਨਾ, ਆਪਣੀ ਲਾਈ ਹੋਈ ਫਿਟਿੰਗ ਕਰੀ ਹੋਈ ਛਾਤਰੀ ਕਦੇ ਵੀ ਹੱਲੂ ਨਹੀਂ ਗੀ। ਤੇ ਜਿਹੜਾ ਵੀ ਕੰਮ ਕਰਦੇ ਆਪਾਂ ਯਾਨੀ ਪੂਰਾ ਸੋਚ ਸਮਝ ਕੇ ਜੈਨੂਅਨ ਕੰਮ ਕਰਦੇ ਆਂਗੇ। ਤੇ ਇੱਧਰਲੀ ਸਾਈਡ ਦੇ ਉੱਤੇ ਜੇ ਗੱਲ ਕਰੀਏ, ਇਹਦਾ ਹੱਥ ਵਾਲਾ ਕਲੱਚ ਆ ਜਿਹੜਾ ਇਹ ਵੀ ਆਪਾਂ ਚੱਲਦਾ ਰੱਖਿਆ ਹੈਗਾ ਇਸ ਤਰ੍ਹਾਂ। ਤੇ ਇਹਨਾਂ ਦੀ ਢਿੱਲ ਵਗੈਰਾ ਕੱਢ ਕੇ ਫੇਰ ਚੱਲੇ ਆਪਾਂ ਪੂਰੀ। ਆਹ ਫੁੱਲ ਢਿੱਲ ਕੱਢੀ ਆ, ਗੇਅਰ ਗੂਰ ਦਾ ਫੁੱਲ ਕੰਮ ਹੋਇਆ, ਕਲੱਚ ਕਲੁੱਚ ਦਾ ਫੁੱਲ ਕੰਮ ਹੋਇਆ ਹੋਇਆ ਹੈਗਾ। ਤੇ ਆਹ ਆਪਣੇ ਨੰਬਰ ਨੇਗੇ ਉਰੇ, ਜੇ ਤੁਸੀਂ ਸੰਪਰਕ ਕਰਨਾਗਾ। ਜਿਹੜੀ ਆਪਾਂ ਵੀ ਆਪਣਾ ਜਿਹੜਾ ਇਹ ਪੰਪ ਨਵਾਂ ਲਾਇਆ ਆਪਾਂ ਨੇ, ਇਹਦੀ ਸੇਫਟੀ ਖਾਤਰ, ਪੰਪ ਦੀ ਸੇਫਟੀ ਖਾਤਰ ਆਪਾਂ ਨੇ ਆਹ ਫਿਲਟਰ ਲਾਇਆ ਉਰੇ। ਇਹਦੀ ਆਪਾਂ ਇੱਥੋਂ ਸਪਲਾਈ ਦਿੱਤੀ ਆ ਆਪ ਪਾਈਪਾਂ ਬਣਾ ਕੇ ਇਸ ਤਰ੍ਹਾਂ, ਤੇ ਐਂ ਸਪਲਾਈ ਜਾਂਦੀ ਇਹਦੀ ਸਿੱਧੀ ਬਿਲਕੁਲ। ਇਹ ਜੇ ਪਾਣੀ ਹੋਵੇ ਇਹਦੇ ਵਿੱਚ, ਟੈਂਕੀ ਦੇ ਵਿੱਚ ਪਾਣੀ ਆ ਜੇ ਤਾਂ ਪਾਣੀ ਇੱਥੇ ਆ ਜੂ। ਜਿਹੜਾ ਇਹਦੇ ਵਿੱਚ ਆ ਕੜਾ ਲਾਲ ਜਾ, ਇਹ ਕੜਾ ਇੱਥੇ ਆ ਜੂ ਤਾਂ ਨਾਲ ਦੀ ਨਾਲ ਜਿੰਨਾ ਪਾਣੀ ਆਈ ਜਾਊ ਓਨਾ ਇਹ ਕੜਾ ਤਾਂ ਆਈ ਜਾਊ। ਇਸ ਤਰ੍ਹਾਂ ਵੀ ਆਪਣਾ ਜਿਹੜਾ ਪੰਪ ਆ ਇਹ ਡੈਮੇਜ ਨਾ ਹੋਵੇ, ਪੰਪ 'ਚ ਕੋਈ ਨੁਕਸ ਨਾ ਪਵੇ, ਇਸ ਕਰਕੇ ਆਪਾਂ ਨੇ ਫਿਲਟਰ ਲਾਇਆ, ਨਵਾਂ ਪੰਪ ਲਾਇਆ। ਤੇ ਬਾਕੀ ਤੁਸੀਂ ਇੱਧਰਲੀ ਸਾਈਡ ਤੋਂ ਵੀ ਪੰਪ ਦੀ ਤੇ ਪਾਵਰ ਕਟਾਈ ਦੀ ਸਾਰੀ ਫਿਟਿੰਗ ਆ ਜਿਹੜੀ ਆਪਣੀ ਦੇਖ ਸਕਦੇ ਹੋਗੇ। ਜਿਹੜੇ ਲੋਕ ਵੀਰ ਕਹਿੰਦੇ ਰਹਿੰਦੇ ਨੇਗੇ ਵੀ 911 ਦਾ ਇੰਜਨ ਕਰਨ ਤੋਂ ਬਾਅਦ ਗਰਮ ਹੋਣੋਂ ਨਹੀਂ ਹਟਦਾਗਾ, ਆਪਣਾ ਕੰਮ ਕਰਿਆ ਹੋਇਆ ਗਰਮ ਨਹੀਂ ਹੋਊਗਾ, ਬਲਕਿ ਆਪਾਂ ਇਹਦੇ ਗਰਮ ਵਾਲਾ ਵਾਲ ਲਾ ਕੇ ਦਿੰਨੇ ਆਂਗੇ। ਇਹ ਸੈਂਪਲ ਇੰਜਨ ਸੀ, ਇੱਥੋਂ ਆਪਾਂ ਇਹਨੂੰ ਵੱਢ ਕੇ ਇਹਦਾ ਗੜਬੜਾ ਜਿਹੜਾ ਉਰੇ ਹੁੰਦਾ ਉਹਨੂੰ ਵੱਢ ਕੇ ਆਪਾਂ ਸਿੱਧਾ ਵਾਲ ਲਾਤਾ ਉਰੇ। ਜੇ ਕਿਸੇ ਕਿਸਾਨ ਵੀਰ ਨੇ ਲਾਉਣਾ ਉਹ ਵੀ ਇਸ ਤਰ੍ਹਾਂ ਲਾ ਸਕਦਾ ਗਾ। ਇਹ ਸੋਨਾਲੀਕਾ ਦਾ ਵਾਲ ਹੈਗਾ, ਜਿਹੜੀਆਂ ਪਾਈਪਾਂ ਨੇ ਇਹ ਵੀ ਸੋਨਾਲੀਕਾ ਦੀਆਂ ਨੇਗੀਆਂ। ਜੇ ਤੁਸੀਂ ਵੀ ਇਸ ਤਰ੍ਹਾਂ ਦਾ ਕੋਈ ਕੰਮ ਕਰਾਉਣਾ ਚਾਹੁੰਦੇ ਹੋਗੇ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰਿਓ। ਬਾਕੀ ਹਰ ਚੀਜ਼ ਆਪਾਂ ਹਰ ਪੱਖੋਂ ਦੇ ਇਸ ਤਰ੍ਹਾਂ ਪੂਰਾ ਵਧੀਆ ਬਣਾ ਕੇ ਚੱਲਦੇ ਹਾਂ, ਕੋਈ ਵੀ ਚੀਜ਼ ਇਸ ਤਰ੍ਹਾਂ ਘਾਟ 'ਚ ਨਹੀਂ ਚੱਲਦੇ ਹੈਗੇ ਗੇ। ਹਰ ਚੀਜ਼ ਦਾ ਧਿਆਨ ਰੱਖਦੇ ਹਾਂ, ਕੱਲੀ ਕੱਲੀ ਚੀਜ਼ ਦਾ ਵੀ, ਐਂ ਨਹੀਂ ਹੈਗਾ ਵੀ ਕਿਤੋਂ ਵੀ ਆਪਾਂ ਕੋਈ ਚੀਜ਼ ਦੀ ਕਸਰ ਛੱਡਾਂਗੇ। ਆਪਦੇ ਵੱਲੋਂ ਅਸੀਂ ਪੂਰਾ ਰੀਝ ਤੇ ਸ਼ੌਂਕ ਲਾ ਕੇ ਕੰਮ ਕਰ ਦਿਆਂਗੇ। ਤੇ ਜਿਹੜਾ ਇਹ ਫਿਲਟਰ ਆਪਾਂ ਮੂਹਰੇ ਲਾਇਆ ਜੀ, ਇਹ ਫਿਲਟਰ ਆ ਜਿਹੜਾ ਇਹ ਜੌਂਡੀਅਰ ਦਾ ਹੈਗਾ। ਜੌਂਡੀਅਰ ਜਿਹੜਾ 54 0 ਆਇਆ ਜਿਹੜਾ, ਉਹਦਾ ਪਤਾ ਨਹੀਂ ਫਿਲਟਰ ਹੈ ਇਹ, ਤੇ ਉਹਦਾ ਓਰੀਜਨਲ ਫਿਲਟਰ ਲਿਆ ਕੇ ਕੰਪਨੀ ਦੇ ਵਿੱਚੋਂ, ਜੌਂਡੀਅਰ ਕੰਪਨੀ ਦੇ ਵਿੱਚੋਂ ਲਿਆ ਕੇ, ਬੈਲਟ ਵੀ ਉਸੇ ਦੀ ਹੈ, ਟੋਪੀ ਵੀ ਉਹਦੀ ਹੈ ਤੇ ਆ ਵੀ ਉਸੇ ਦਾ ਹੀ ਹੈਗਾ। ਇਹ ਸਾਰੀਆਂ ਚੀਜ਼ਾਂ ਉਹਦੀਆਂ ਲਿਆ ਕੇ ਆਪਾਂ ਫਿਟਿੰਗ ਕਰਦੇ ਹਾਂ ਓਰੀਜਨਲ, ਵੀ ਕੱਲ੍ਹ ਨੂੰ ਇਹ ਫਿਲਟਰ ਆ ਜਿਹੜਾ ਕਈ ਵਾਰ ਬਾਅਦ ਚ ਮਿਲਦਾ ਨਹੀਂ, ਫਿਟਿੰਗ ਨਹੀਂ ਆਉਂਦੀ, ਤਾਂ ਕਰਕੇ ਇਹ ਓਰੀਜਨਲ ਲਾਉਂਦੇ ਆ ਵੀ ਆਪਾਂ ਨੂੰ ਲਿਆਉਣ ਦੇ ਵਿੱਚ ਸੌਖਾ ਰਹੇ ਕੰਮ। ਤੇ ਬਾਕੀ ਦੀ ਤੁਸੀਂ ਸਾਰਾ ਟਰੈਕਟਰ ਦੇਖ ਚੁੱਕੇ ਹੋਗੇ। ਜੇ ਤੁਹਾਨੂੰ ਸਾਡਾ ਟਰੈਕਟਰ ਪਸੰਦ ਆਇਆ, ਵੀਡੀਓ ਨੂੰ ਲਾਇਕ ਤੇ ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਜੇ ਤੁਸੀਂ ਵੀ ਇਸ ਤਰ੍ਹਾਂ ਦਾ ਕੋਈ ਕੰਮ ਕਰਾਉਣਾ ਚਾਹੁੰਦੇ ਹੋਗੇ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰਿਓ। ਪਿਆਰ ਭਰੀ ਸਤਿ ਸ੍ਰੀ ਅਕਾਲ, ਮਿਲਦੇ ਹਾਂ ਪਰ ਰੰਗ ਵਾਲੀ ਵੀਡੀਓ ਦੇ ਨਾਲ।